ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਜੀ। ਤੇ ਅੱਜ ਮੇਰਾ ਵੀਡੀਓ ਬਣਾਉਣ ਦਾ ਇਹੋ ਹੀ ਕਾਰਨ ਹੈ ਕਿ ਮੈਂ ਤੁਹਾਡੇ ਨਾਲ ਇੱਕ ਗੱਲ ਕਰਨਾ ਚਾਹੁੰਦਾ ਵਾਂ ਵੀ 2-4 ਦਿਨ ਹੋ ਗਏ ਮੇਰਾ ਮਨ ਨਾ ਬਹੁਤ ਜ਼ਿਆਦਾ ਦੁਖੀ ਆ। ਤੇ ਕਈ ਲੋਕ ਜਿੱਦਾਂ ਵੀ ਮੈਨੂੰ ਤਾਨੇ ਮਿਹਣੇ ਮਾਰ ਦਿੰਦੇ ਆ ਕਿ ਤੂੰ ਅਨਮੈਰਿਡ ਹਾਂ ਤੇ ਇਹ ਮੈਰਿਡ ਸੀ, ਤੂੰ ਇਹਦੇ ਨਾਲ ਵਿਆਹ ਕਰਾ ਲਿਆ ਵਾ, ਇੱਦਾਂ ਉੱਦਾਂ, ਵੀ ਤੈਨੂੰ ਸੋਚਣਾ ਚਾਹੀਦਾ ਸੀ ਕੁਛ। ਅਸੀਂ ਤੇ ਚਲੋ ਕੀਤਾ ਭਲਾ, ਪਰ ਲੋਕੀ ਵੀ ਜੀਣ ਨਹੀਂ ਦਿੰਦੇ, ਤਾਨੇ ਮਿਹਣੇ ਬੜੇ ਮਾਰਦੇ ਆ। ਤੇ ਮੰਨ ਲਓ ਆਪਣੇ ਕੋਈ ਕਰੀਬੀ ਵੀ ਹੁੰਦੇ ਆ, ਜਿੱਦਾਂ ਲਾ ਲਓ ਰਿਸ਼ਤੇਦਾਰ ਹੀ ਹੋ ਗਏ ਜਾਂ ਕੋਈ ਵੀ ਲਾ ਲਓ, ਤੇ ਸਾਰੇ ਇਹੋ ਗੱਲੋਂ ਤਾਨੇ ਮਾਰਦੇ ਆ ਵੀ ਤੂੰ ਵੇਖ ਲੈਣਾ ਸੀ। ਤੇ ਚਲੋ ਵੀ ਜਿੰਨੇ ਜੋਗੇ ਹੈਗੇ ਆ ਵੀ ਖੁਸ਼ ਹੀ ਰੱਖਣ ਦੇ ਇਹਨੂੰ, ਪਰ ਫਿਰ ਵੀ ਨਾ ਕਈ ਵਾਰ ਮਨ 'ਚ ਇਹ ਗੱਲਾਂ ਆ ਜਾਂਦੀਆਂ ਨੇ। ਤੇ ਤੁਹਾਡੇ ਨਾਲ ਮੈਂ ਤਾਂ ਅੱਜ ਇਹ ਗੱਲ ਸ਼ੇਅਰ ਕੀਤੀ ਆ ਕਿ ਤੁਸੀਂ ਇੱਕ ਸਾਡੀ ਫੈਮਿਲੀ ਜੇ, ਅਸੀਂ ਤੁਹਾਡੀ ਸਪੋਰਟ ਦੇ ਨਾਲ ਹੀ ਇੱਥੋਂ ਤੱਕ ਆਏ ਆ। ਠੀਕ ਹੈ ਜੀ। ਤੇ ਸਭ ਤੋਂ ਵੱਡਾ ਹੱਥ ਹੀ ਤੁਹਾਡਾ ਵਾ ਸਾਨੂੰ ਇੱਥੋਂ ਤੱਕ ਲੈ ਕੇ ਆਉਣ ਦਾ। ਜੇ ਕਹਿੰਦੇ ਨਾ ਵੀ ਜੇ ਗੱਲ ਸ਼ੇਅਰ ਉਹਦੇ ਨਾਲ ਕਰੋ ਵੀ ਜਿਹੜਾ ਸਮਝੇ। ਨਾਲੇ ਅਸੀਂ ਤੁਹਾਡੇ ਕਮੈਂਟ ਪੜ੍ਹਦੇ ਵੀ ਆ, ਕਦੀ ਵੀ ਕਿਸੇ ਨੇ ਬੈਡ ਕਮੈਂਟ ਨਹੀਂ ਕੀਤਾ। ਤੇ ਬਾਕੀ ਇਹੋ ਹੀ ਆ ਵੀ ਪਰਮਾਤਮਾ ਖੁਸ਼ ਹੀ ਰੱਖੇ, ਸਾਡੀ ਵੀ ਸਾਨੂੰ ਨਜ਼ਰ ਨਾ ਲੱਗੇ ਇੱਕ ਦੂਜੇ ਨੂੰ। ਤੇ ਬਾਕੀ
ਬਾਕੀ ਗੱਲ ਇਹ ਹੈ ਕਿ ਚਲੋ ਜਿੱਦਾਂ ਤੁਸੀਂ ਕਮੈਂਟ ਕਰਦੇ ਹੋ ਤੇ ਆਪਾਂ ਉਹ ਕਮੈਂਟਾਂ ਤੋਂ ਬੜਾ ਕੁਝ ਸਿੱਖਦੇ ਵੀ ਆ। ਸਾਨੂੰ ਵੀ ਪਤਾ ਕਿ ਸਿੱਖਣ ਦੀ ਤੇ ਕੋਈ ਉਮਰ ਨਹੀਂ ਹੁੰਦੀ। ਹੁਣ ਜਦੋਂ ਆਪਾਂ ਇਕੱਲੇ ਇਕੱਲੇ ਦਾ ਕਮੈਂਟ ਪੜ੍ਹਨਾ, ਕਈ ਚੀਜ਼ਾਂ ਦੀ ਸਾਨੂੰ ਨਹੀਂ ਵੀ ਨੌਲੇਜ ਹੁੰਦੀ ਤੇ ਉਹ ਆਪਾਂ ਮਤਲਬ ਤੁਹਾਡੇ ਕੋਲੋਂ ਹੀ ਸਿੱਖਦੇ ਆ। ਫਿਰ ਉਹ ਚੀਜ਼ ਆਪਾਂ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਇਹਨਾਂ ਨੇ ਇਹ ਚੀਜ਼ ਸਾਨੂੰ ਕਹੀ ਆ, ਆਪਾਂ ਇਹ ਚੀਜ਼ ਕਰਨੀ ਆ, ਜਾਂ ਆਪਾਂ ਇਹ ਮਿਸ ਕੀਤੀ ਸੀਗੀ ਚੀਜ਼, ਆਪਾਂ ਇਹਨਾਂ ਨੂੰ ਕਰਕੇ ਵਿਖਾਵਾਂਗੇ। ਤੇ ਤੁਹਾਡੀ ਬਦੌਲਤ ਹੀ ਆਪਾਂ ਜੇ ਇੱਥੇ ਮਤਲਬ ਇੱਥੋਂ ਤੱਕ ਆਏ ਆ। ਚਲੋ ਪਰਮਾਤਮਾ ਦਾ ਬੜਾ ਸ਼ੁਕਰ ਹੈ। ਤੇ ਇਦਾਂ ਹੀ ਪਰਮਾਤਮਾ ਸਾਡੇ ਤੇ ਮਿਹਰ ਭਰਿਆ ਹੱਥ ਬਣਾਈ ਰੱਖੇ ਤੇ ਸਾਡੀ ਜੋੜੀ ਵੀ ਇਦਾਂ ਹੀ ਬਣਾਈ ਰੱਖੇ। ਪਰ ਆਪਣੇ ਵੱਲੋਂ ਆਪਾਂ ਇਹੋ ਹੀ ਰੱਖਦੇ ਆ ਕਿ ਸਾਡੇ 'ਚ ਆਪਸੀ ਕੋਈ ਇਦਾਂ ਦਾ ਮਤਲਬ ਨਹੀਂ ਗੱਲ ਹੋਣੀ ਚਾਹੀਦੀ।
ਤੇ ਬਾਕੀ ਗੱਲ ਇਹ ਆ ਕਿ ਜੋ ਮਰਜ਼ੀ ਕੋਈ ਕਵੇ ਮੈਨੂੰ, ਪਰ ਇਹ ਮੇਰੇ ਲਈ ਲੱਕੀ ਹੈ ਤੇ ਮੈਂ ਇਹਦੇ ਲਈ। ਮੇਰੇ ਮਾਈਂਡ 'ਚ ਬਾਰ-ਬਾਰ ਇੱਕੋ ਹੀ ਗੱਲ ਪਾਉਂਦੇ ਨੇ ਉਹ ਵੀ ਇਹ ਮੈਰਿਡ ਆ, ਇਹ ਮੈਰਿਡ ਹੀ, ਤੂੰ ਅਨਮੈਰਿਡ ਆ, ਤੂੰ ਸੋਚਿਆ ਨਹੀਂ, ਉਹ ਅਜੇ ਆ। ਪਰ ਮੈਂ ਇਹ ਚੀਜ਼ਾਂ ਸੋਚਦਾ ਹੀ ਨਹੀਂ ਹੁਣ। ਜਦੋਂ ਮੈਂ ਸੋਚ ਹੀ ਲਿਆ ਵੀ ਮੈਂ ਰਹਿਣਾ ਹੀ ਇਹਦੇ ਨਾਲ ਆ, ਚਾਹੇ ਭਾਵੇਂ ਇਹ ਮਾੜੀ ਹੋਵੇ ਚਾਹੇ ਮੈਂ ਹੋਵਾਂ, ਫਰਕ ਨਹੀਂ ਪੈਂਦਾ। ਠੀਕ ਹੈ ਜੀ। ਤੇ ਮੇਨ ਮੁੱਦਾ ਇਹ ਹੁੰਦਾ ਵਾ ਵੀ ਮੈਨੂੰ ਚਾਹੇ ਕੋਈ ਵੀ ਕੁਝ ਕਹਵੇ ਨਾ, ਵੀ ਮੈਂ ਇਹਨੂੰ ਆਣ ਕੇ ਪੁੱਛਦਾ ਨਹੀਂ ਆ, ਕਿਉਂ ਮੈਨੂੰ ਇੰਨਾ ਯਕੀਨ ਹੈਗਾ ਇਹਦੇ ਤੇ, ਤੇ ਇਹਨੂੰ ਮੇਰੇ ਤੇ ਆ। ਬਾਕੀ ਰਹੀ ਗੱਲ ਇਹ ਕਿ ਮੈਂ ਤੇ ਇਹਨੂੰ ਆਪਣੇ ਆਪ ਨੂੰ ਵੀ ਬੜਾ ਲੱਕੀ ਮੰਨਦਾ ਮੈਂ ਆਪਣੇ ਆਪ ਨੂੰ। ਇਹ ਮੇਰੀ ਜ਼ਿੰਦਗੀ 'ਚ ਆਈ ਆ ਤੇ ਥੋੜ੍ਹੀ ਜਿਹੀ ਜ਼ਿੰਦਗੀ ਮੇਰੀ ਸੋਹਣੀ ਹੋਈ ਆ।
ਤੇ ਬਾਕੀ ਇਹਨਾਂ ਦੇ ਪਤਾ ਨਹੀਂ ਮਾਈਂਡ 'ਚ ਕੀ ਚੱਲਦਾ ਵਾ ਮੇਰੇ ਪ੍ਰਤੀ, ਪਰ ਮੈਂ ਇਹਨਾਂ ਨੂੰ ਇਹੋ ਹੀ ਕਹਿੰਦਾ ਵੀ ਮੇਰੇ ਲਈ ਤੁਸੀਂ ਲੱਕੀ ਜੇ। ਤੇ ਬਾਕੀ ਨਾ ਇੱਕ ਗੱਲ ਹੋਰ ਆ ਕਿ ਸਾਡੇ ਦੋਵਾਂ 'ਚ ਨਾ ਵੀ ਜ਼ਮੀਨ ਆਸਮਾਨ ਦਾ ਫਰਕ ਆ, ਕਿ ਤੁਹਾਨੂੰ ਮੈਂ ਜ਼ਰੂਰ ਅਗਲੀ ਵੀਡੀਓ 'ਚ ਦੱਸੂੰਗਾ ਕਿ ਸਾਡੇ 'ਚ ਕੀ ਫਰਕ ਇੱਕ ਦੂਜੇ 'ਚ। ਠੀਕ ਹੈ ਜੀ। ਤੇ ਬਾਕੀ ਮੈਂ ਹੋਣ ਡਿਆ ਹਾਂ ਕੰਮ ਤੋਂ ਲੇਟ, ਤੇ ਮੈਂ ਸੋਚਿਆ ਚਲੋ ਤੁਹਾਡੇ ਨਾਲ ਕਦੀ ਦਿਲ ਦੀ ਗੱਲ ਸ਼ੇਅਰ ਕਰ ਹੀ ਲੈਣਾ, ਇਹਦੇ ਨਾਲ ਵੀ ਕਰ ਲੈਣਾ ਵਾ ਤੇ ਮੈਂ ਤੁਹਾਡੇ ਨਾਲ ਵੀ ਕਰ ਲੈਣਾ, ਕਿਉਂ ਤੁਸੀਂ ਸਾਡੀ ਇੱਕ ਫੈਮਿਲੀ ਹੋ। ਠੀਕ ਹੈ ਜੀ। ਤੇ ਮੇਰੇ ਵੱਲੋਂ ਜੀ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਚੰਗਾ ਜੀ, ਸਾਰਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਕਰਦੇ ਰਹੋ ਤੇ ਇਦਾਂ ਹੀ ਆਪਣਾ ਪਿਆਰ ਸਾਡੇ ਨਾਲ ਬਣਾਏ ਰੱਖਿਓ। ਤੇ ਹੁਣ ਜੋ ਵੀ ਸਾਡੇ ਵਿੱਚ ਆਪਸ 'ਚ ਹੈਗੀ ਹੈ ਡਿਫਰੈਂਸ ਤੇ ਅਸੀਂ ਕਿੱਦਾਂ ਐਡਜਸਟਮੈਂਟ ਕੀਤੀ, ਇਹ ਦੱਸਦੇ ਹਾਂ ਤੁਹਾਨੂੰ ਆਪਾਂ ਸਾਰਾ ਅਗਲੀ ਵੀਡੀਓ 'ਚ। ਚੰਗਾ ਜੀ ਸਾਰਿਆਂ ਨੂੰ।
ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।